ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਿਕੰਮੇ ਕਰਮਚਾਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਿਕੰਮੇ ਕਰਮਚਾਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇੱਕ ਮੌਕਾ ਇਨਵੇਟਰ ਨੂੰ! ਇਨਵਰਟਰ ਨੂੰ, ਇਨਵਰਟਰ ਨੂੰ! ਇੱਕ ਮੌਕਾ ਇਨਵੇਟਰ ਨੂੰ! ਇਨਵਰਟਰ ਨੂੰ, ਇਨਵਰਟਰ ਨੂੰ! ਇੱਕ ਮੌਕਾ ਇਨਵੇਟਰ ਨੂੰ! ਇਨਵਰਟਰ ਨੂੰ, ਇਨਵਰਟਰ ਨੂੰ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਿੱਟੋ ਹਾਏ ਹਾਏ! ਹਾਏ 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 ਹਾਏ! ਦੱਬ ਕੇ ਪਿੱਟੋ ਹਾਏ ਹਾਏ! ਹਾਏ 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 ਹਾਏ! ਕਰੋ ਸਿਆਪਾ ਹਾਏ ਹਾਏ! ਹਾਏ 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 ਹਾਏ! ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24। ਚਲਚਲਾਤੀ ਗਰਮੀ ਦੇ ਵਿੱਚ ਜੇ ਲਾਈਟ ਨਾ ਆਵੇ ਤਾਂ ਕਹਿ ਸਕਦੇ ਹਾਂ ਕਿ ਬਿਜਲੀ ਬੋਰਡ ਦਾ ਕਹਿਰ ਹੈ, ਕੁਦਰਤ ਦਾ ਕਹਿਰ ਨਾਲ ਬਿਜਲੀ ਬੋਰਡ ਦਾ ਕਹਿਰ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਸਰ, ਕੀ ਕਹਿਣਾ ਚਾਹੋਗੇ? ਇੰਨੀ ਗਰਮੀ ਧੁੱਪ ਦੇ ਵਿੱਚ ਇੱਕ ਤਾਂ ਲਾਈਟ ਨੂੰ ਲੈ ਕੇ ਸਮੱਸਿਆ ਦੇਖ ਰਹੇ ਹੋ ਤੇ ਧੁੱਪ ਦੇ ਵਿੱਚ ਬਹਿ ਕੇ ਕਿਉਂ ਆਪਣੇ ਆਪ ਨੂੰ ਸਾੜ ਰਹੇ ਹੋ?
ਜੈ ਸ਼੍ਰੀ ਰਾਮ ਜੀ। ਤੁਹਾਡੇ ਸਾਰੇ ਚੈਨਲ ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਹੀ ਰਹੇ ਹੋ ਵੀ ਅਸੀਂ ਤਾਂ ਧੁੱਪ ਦੇ ਵਿੱਚ ਬੈਠੇ ਹੀ ਹਾਂ। ਸਾਡੇ ਸਤਿਕਾਰਯੋਗ ਅੰਕਲ ਜੀ, ਭਾਈ ਸਾਹਿਬ, ਦੋਨੇ ਛੋਟੇ ਭਰਾ, ਸਾਰੇ ਅਸੀਂ ਇੱਥੇ ਬੈਠੇ ਹਾਂ ਕਿਉਂਕਿ ਜਿਨ੍ਹਾਂ ਵਾਰਡ ਵਾਸੀਆਂ ਨੇ ਸਾਨੂੰ ਪਸੰਦ ਕਰਕੇ ਵੋਟ ਪਾਈ ਸੀਗੀ, ਅਸੀਂ ਅੱਜ ਉਹਨਾਂ ਦੀ ਆਵਾਜ਼ ਬਣ ਕੇ ਬੈਠੇ ਹਾਂ। 3 ਦਿਨ ਹੋ ਗਏ, ਜਾਂ ਤਾਂ ਲਾਈਟ ਆਈ ਨਹੀਂ ਰਹੀ, ਜੇ ਆ ਰਹੀ ਹੈ ਇੰਨੀ ਕੁ ਤੇਜ਼ ਆ ਰਹੀ ਹੈ, ਬਿਜਲੀ ਦੇ ਉਪਕਰਨ ਜਿਹੜੇ ਆ ਉਹ ਜਲ ਜਾ ਰਹੇ ਹੈ। ਏਸੀ ਖਰਾਬ ਹੋ ਗਿਆ ਅੰਕਲ ਜੀ ਦਾ, ਉਹਨਾਂ ਦਾ ਇਨਵੇਟਰ ਖਰਾਬ ਹੋ ਗਿਆ, ਕਿਸੇ ਦਾ ਫਰਿੱਜ ਖਰਾਬ ਹੋ ਗਿਆ, ਕਿਸੇ ਦਾ ਪੱਖਾ ਖਰਾਬ ਹੋ ਗਿਆ। ਚਲੋ ਫਿਰ ਵੀ ਲੋਕਾਂ ਨੇ ਬਰਦਾਸ਼ਤ ਕੀਤਾ ਵੀ ਕੋਈ ਗੱਲ ਨਹੀਂ, ਜੇ ਖਰਾਬ ਹੋ ਗਿਆ ਤਾਂ ਹੋ ਗਿਆ, ਪਰ ਬਿਜਲੀ ਤਾਂ ਤੁਸੀਂ ਸਹੀ ਕਰ ਦਿਓ। ਅੱਜ 3 ਦਿਨ ਤੋਂ ਕੰਪਲੇਂਟਾਂ ਪਾ ਰਹੇ ਆ। ਜਦੋਂ ਇਹ ਆਉਂਦੇ ਆ, ਕੰਪਲੇਂਟ ਦਿਖਾਓ ਜੀ, ਕੰਪਲੇਂਟ ਦਿਖਾਓ ਜੀ, ਕੰਪਲੇਂਟ ਵੀ ਦਿਖਾਈ ਦੀ ਹੈ। ਕੱਲ ਮੈਂ ਪਰੇਸ਼ਾਨ ਹੋ ਕੇ ਆਪ ਆਇਆ, ਜਦ ਕਿ ਇੰਨੇ ਛੋਟੇ ਕੰਮਾਂ ਲਈ ਇੱਕ ਕੌਂਸਲਰ ਦਾ ਆਉਣਾ ਨਹੀਂ ਬਣਦਾ, ਕਿਉਂਕਿ ਹੋਰ ਵੀ ਇਲਾਕੇ ਦੇ ਕਈ ਕੰਮ ਹੁੰਦੇ ਨੇ ਜਿਹੜੇ ਕਿ ਕਰਾਉਣੇ ਹੁੰਦੇ ਆ। ਆਏ ਆ, ਕਹਿੰਦੇ ਜੀ ਅੱਧੇ ਘੰਟੇ ਬਾਅਦ ਹੋ ਜਾਏਗੀ, ਨਹੀਂ ਹੋਈ। ਰਾਤ ਨੂੰ ਲੋਕਾਂ ਦੇ ਫੋਨ ਆਉਂਦੇ ਆ, 1-1:30 ਵਜੇ ਤੱਕ ਕਾਲਾਂ ਆਉਂਦੀਆਂ ਨੇ, ਉਹ ਪੁੱਛਦੇ ਆ, ਕੋਈ ਗੱਲ ਨਹੀਂ ਜੀ, ਕਰਾ ਦਾਂਗੇ, ਕਰਾ ਦਾਂਗੇ, ਲੇਕਿਨ ਕਰੋਗੇ ਕਦੋਂ? ਹੁਣ ਤੱਕ ਵੀ ਜਿਹੜਾ ਸਾਨੂੰ ਪਿਛਲੇ 1.5 ਘੰਟੇ ਤੋਂ ਅਸੀਂ ਇਸ ਧੁੱਪ ਦੇ ਵਿੱਚ ਬੈਠੇ ਆ, ਕਿਉਂਕਿ ਅਸੀਂ ਉਹਨਾਂ ਲੋਕਾਂ ਦਾ ਰੋਣਾ ਨਹੀਂ ਦੇਖ ਸਕਦੇ ਜਿਨ੍ਹਾਂ ਦੇ ਘਰੇ
ਕਹਿ ਤਾਂ ਅੰਦਰ ਰਹੇ ਆ ਕਿ ਸਾਡੇ ਕੋਲ ਸਿਰਫ ਇੱਕ ਕੰਪਲੇਂਟ ਆਈ ਹੈ ਤੇ ਆਪਾਂ ਉਹ ਵੀ ਕਹਿਤਾ ਹੋਇਆ ਕਿ ਅੱਧੇ ਘੰਟੇ ਤੱਕ, ਇੱਕ ਘੰਟੇ ਤੱਕ ਕਰ ਦਿੰਨੇ ਆ।
ਜੀ, 10 ਕੰਪਲੇਂਟਾਂ ਨੇ, ਚਲੋ ਇੱਕ ਦੀ ਗੱਲ ਕਰਦੇ ਨੇ, ਇੱਕ ਕੰਪਲੇਂਟ ਸਾਡੇ ਵੱਡੇ ਵੀਰ ਸੁਸ਼ੀਲ ਜੀ ਵੱਲੋਂ ਦਿੱਤੀ ਗਈ
ਤੇ ਉਹ ਕਹਿੰਦੇ 1 ਘੰਟਾ ਹੋਇਆ ਹਾਲੇ ਤੇ ਫੇਰ ਵੀ ਉਹ ਬੈਠੇ ਨੇ।
ਕੱਲ ਦੁਪਹਿਰ ਦੀ 1 ਵਜੇ ਦੀ ਕੰਪਲੇਂਟ ਹੈ ਉਹ। ਜੇ ਕੱਲ ਤੋਂ ਲੈ ਕੇ ਹੁਣ ਤੱਕ 1 ਘੰਟਾ ਹੋਇਆ ਤਾਂ ਪਤਾ ਨਹੀਂ ਇਹਨਾਂ ਕੋਲ ਕਿਹੜੀਆਂ ਘੜੀਆਂ ਲੱਗੀਆਂ ਹੋਈਆਂ ਨੇ। ਪਹਿਲਾਂ ਤਾਂ ਇਹਨਾਂ ਦੀਆਂ ਮੈਂ ਘੜੀਆਂ ਹੀ ਬਦਲਾ ਦਿੰਦਾ ਹਾਂ ਜਿਨ੍ਹਾਂ ਨੂੰ ਇਦਾਂ ਲੱਗਦਾ ਹੈ। ਇਸ ਤਰ੍ਹਾਂ ਹੈ ਵੀ ਕੰਪਲੇਂਟ ਜਿਹੜੀ ਹੈ ਕੱਲ 1 ਵਜੇ ਦੀ ਸੁਸ਼ੀਲ ਜੀ ਵੱਲੋਂ ਗਈ ਹੋਈ ਹੈ, ਜਿਹੜੀ ਪਬਲਿਕ ਨੇ ਦਿੱਤੀ ਹੈ ਉਹ ਤਾਂ ਖੈਰ ਹੈ, ਜਿਹੜੀ ਸਾਡੀ ਟੀਮ ਵੱਲੋਂ ਕੰਪਲੇਂਟ ਗਈ ਹੈ ਉਹ ਕੱਲ 1 ਵਜੇ ਦੀ ਗਈ ਹੋਈ ਹੈ, ਫਿਰ ਉਸ ਤੋਂ ਬਾਅਦ 8 ਵਜੇ ਦੀ ਗਈ ਹੋਈ ਹੈ, ਉਸ ਤੇ ਵੀ ਕੋਈ ਜਿਹੜੀ ਸੁਣਵਾਈ ਨਹੀਂ ਹੋਈ।
ਤੁਸੀਂ ਵੀ ਤਾਂ ਛਾਵੇਂ ਬਹਿ ਸਕਦੇ ਸੀ, ਧੁੱਪ ਦੇ ਵਿੱਚ ਬਹਿ ਕੇ ਕੀ ਲੋਕਾਂ ਦੀ ਤਕਲੀਫ?
ਸਾਡੀ ਜਨਤਾ ਪਰੇਸ਼ਾਨ ਹੋਏਗੀ ਨਾ ਜੀ, ਫਿਰ ਅਸੀਂ ਵੀ ਤਪਾਂਗੇ। ਅਸੀਂ ਘੱਟੋ ਘੱਟ ਆਪਣੀ ਜਨਤਾ ਨੂੰ ਜਵਾਬ ਦੇਣ ਜੋਗੇ ਤਾਂ ਹੋਈਏ ਵੀ ਅਸੀਂ ਤੁਹਾਡੇ ਕਰਕੇ ਬੈਠੇ ਆਂ। ਜੇਕਰ ਤੁਸੀਂ ਸਾਨੂੰ ਤਪ ਦੀ, ਮਤਲਬ ਪੂਰੀ ਠੰਡ, ਕਹਿਰ ਦੀ ਠੰਡ ਸੀ, ਉਸ ਟਾਈਮ ਜਾ ਕੇ, ਪੋਹ ਦਾ ਮਹੀਨਾ ਸੀ, ਪੂਰੀ ਠੰਡ ਹੁੰਦੀ ਹੈ, ਉਸ ਟਾਈਮ ਜਾ ਕੇ ਲੋਕ ਸਾਨੂੰ ਵੋਟ ਕਰ ਸਕਦੇ ਆ ਤੇ ਅਸੀਂ ਇਹ ਤਾਂ ਗਰਮੀ ਕੁਛ ਵੀ ਹੈ ਨਹੀਂ।
ਨਹੀਂ, ਇੱਕ ਗੱਲ ਇਹ ਵੀ ਹੈ ਨਾ ਕਿ ਕੰਮ ਕਰਨ ਵਾਲੇ ਕਰਮਚਾਰੀ ਵੀ ਮਸ਼ੀਨ ਨਹੀਂ ਹੈ ਅੰਦਰ, ਜੋ ਉਹਨਾਂ ਨੇ ਕਿਹਾ ਕਿ ਉਹ ਮਸ਼ੀਨ ਨਹੀਂ ਹੈਗੇ, ਉਹ ਵੀ ਕੰਮ ਕਰ ਹੀ ਰਹੇ ਨੇ।
ਕਿਉਂ ਪੈਸਾ ਲੈਂਦੇ ਆ ਸਾਡੇ ਟੈਕਸਾਂ ਦੇ ਵਿੱਚੋਂ? ਅਸੀਂ ਬਿਜਲੀ ਦਾ ਬਿੱਲ ਭਰਦੇ ਆ। ਕਈ ਵਾਰੀ ਬਿਲਕੁਲ ਝੂਪੜੀ ਵਾਲੇ ਨੂੰ ਜਿਹੜਾ 2-2 ਲੱਖ ਰੁਪਏ ਦਾ ਜੁਰਮਾਨਾ ਪਾ ਦਿੱਤਾ ਜਾਂਦਾ ਹੈ, ਕਈ ਵਾਰੀ ਫੈਕਟਰੀ ਵਾਲੇ ਨੂੰ ਜੁਰਮਾਨਾ ਪਾ ਦਿੱਤਾ ਜਾਂਦਾ ਹੈ। ਕਿੱਥੇ ਜਾਂਦਾ ਉਹ ਪੈਸਾ? ਜਵਾਬ ਦੇਣ ਨਾ, ਨਵੀਂ ਭਰਤੀਆਂ ਕਰਨ। ਉਹ ਲੋਕੀ ਦੁਨੀਆ ਕੰਮ ਕਰਨ ਨੂੰ ਤਿਆਰ ਬੈਠੀ ਹੈ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਇਹ ਗੱਲਾਂ ਕਰਦੇ ਆ, ਮਸ਼ੀਨ ਨਹੀਂ ਹੈਗੇ। ਉਹ ਦੇਖੋ ਉਹਨਾਂ ਵੱਲ ਜਿਹੜੇ ਸੀਵਰਮੈਨ ਲੋਕ ਨੇ, ਅੱਜ ਵੀ ਅੰਦਰ ਵੜ ਵੜ ਕੇ ਸਫਾਈਆਂ ਕਰਦੇ ਆ।
ਪਾਣੀ ਦਾ ਡਿਫਰੈਂਸ ਵੀ ਦੇਖ ਰਹੇ ਹੋ ਵਿੱਚ ਕਈ।
ਕੰਮ ਤਾਂ ਔਖਾ ਉਹ ਹੈ। ਦੇਖੋ ਉਹਨਾਂ ਨੂੰ ਜਾ ਕੇ, ਅੱਜ ਜਿਹੜੀ ਬਿਲਡਿੰਗ ਬਣੀ ਹੋਈ ਹੈ, ਜਿਹੜੇ ਭੱਠੇ ਤੇ ਇੱਟ ਬਣਾਉਂਦੇ ਆ, ਜਿਹੜੇ ਤੱਪਦੀ ਗਰਮੀ ਦੇ ਵਿੱਚੋਂ ਇੱਟ ਕੱਢਦੇ ਆ, ਇਹ ਤਾਂ ਆਰਾਮ ਨਾਲ ਪੱਖਿਆਂ ਦੇ ਨੀਚੇ ਬੈਠੇ ਹੋਏ ਆ। ਕੀ ਗੱਲਾਂ ਕਰਦੇ ਆ?
ਇਹਨਾਂ ਦਾ ਪੱਖਾ ਚੱਲਦਾ, ਤੁਹਾਡਾ ਨਹੀਂ ਚੱਲ ਰਿਹਾ ਕਿ ਤੇ ਫਿਰ ਵੀ ਧੁੱਪ ਦੇ ਵਿੱਚ ਬਹਿ ਕੇ ਪ੍ਰੋਟੈਸਟ ਕਰਨ ਦੀ ਨੌਬਤ ਆ ਰਹੀ ਹੈ, ਤੇ ਕਿਵੇਂ ਦੇਖ ਰਹੇ ਹੋ?
ਬਹੁਤ ਬੁਰਾ ਹਾਲ ਆ ਜੀ ਇਹਨਾਂ ਦਾ, ਬਹੁਤ ਬੁਰਾ ਹਾਲ ਆ। ਇਹਨਾਂ ਕੋਲ ਆਓ, ਫਿਰ ਕਹਿੰਦੇ ਤੁਸੀਂ ਕੰਪਲੇਨ ਕਰੋ। ਕੰਪਲੇਨ ਹੁੰਦੀ 12 ਤੇ ਕੰਪਲੇਨ ਕਰੀਏ, ਫਿਰ 2 ਘੰਟੇ ਬਾਅਦ ਮੈਸੇਜ ਆ ਜਾਂਦਾ ਕਿ ਤੁਹਾਡਾ ਜਿਹੜਾ ਕੰਪਲੇਨ ਆ ਉਹ ਪੂਰਾ ਹੋ ਗਿਆ, ਮਤਲਬ ਅਸੀਂ ਲਾਈਟ ਠੀਕ ਕਰ ਗਿਆ। ਜੋ ਕਿ ਪੂਰੇ ਮਤਲਬ ਏਰੀਆ 'ਚ ਕੋਈ ਨਹੀਂ ਆਉਂਦਾ ਲਾਈਟ ਠੀਕ ਕਰਨ। ਜਿੱਦਾਂ ਲਾਈਟ 3 ਦਿਨ ਤੋਂ ਤੁਸੀਂ ਦੇਖ ਰਹੇ ਹੋ, ਲਾਈਟ ਪੂਰੀ ਤਰ੍ਹਾਂ ਕਦੇ ਹੈ ਨਹੀਂ ਲਾਈਟ, ਚਾਹੇ ਲਾਈਟ ਆਉਂਦੀ ਨਹੀਂ, ਚਾਹੇ ਲਾਈਟ ਜੇ ਆਊਗੀ ਬਹੁਤ ਤੇਜ਼ ਆ ਰਹੀ ਆ।
ਮਤਲਬ ਔਨ ਰਿਕਾਰਡ ਕੁਝ ਹੋਰ ਚੱਲ ਰਿਹਾ ਹੈ, ਆਫ ਰਿਕਾਰਡ ਕੁਝ ਹੋਰ ਹੈ।
ਬਿਲਕੁਲ ਬਿਲਕੁਲ ਜੀ, ਆਪਣੇ ਆਪ ਰਿਸੋਲਵ ਕਰ ਦਿੰਦੇ। ਜਿਹੜਾ ਕੰਪਲੇਨ ਪਾਉਂਦੇ ਆ, ਆਪਣੇ ਆਪ ਹੀ ਰਿਸੋਲਵ ਕਰ ਦਿੰਦੇ, ਜੋ ਕਿ ਸੋਲਵ ਹੁੰਦਾ ਨਹੀਂ, ਵੈਸੇ ਹੀ ਸੋਲਵ ਲਿਖ ਕੇ ਮੈਸੇਜ ਪਾ ਦਿੰਦੇ ਆ ਕਿ ਕੰਮ ਤੁਹਾਡਾ ਹੋ ਗਿਆ ਵਾ।
ਤੇ ਇਸ ਦੇ ਖਿਲਾਫ ਕਿਤੇ ਕੋਈ ਪ੍ਰੋਟੈਸਟ ਕੀਤਾ ਪਹਿਲਾਂ? ਕਿਉਂਕਿ ਹੁਣ ਤਾਂ ਦੇਖੋ ਲਾਈਟ ਨਹੀਂ ਆ ਰਹੀ ਹੈ, ਤਾਂ ਮਜਬੂਰੀ ਸੀ ਕਿ ਆ ਕੇ ਬਹਿਣਾ ਪੈਣਾ।
ਕੱਲ੍ਹ ਆਏ ਸੀ ਇਹਨਾਂ ਕੋਲ, ਕੱਲ੍ਹ ਕਹਿੰਦੇ ਅੱਧੇ ਘੰਟੇ ਤੱਕ ਠੀਕ ਹੋ ਜਾਊਗਾ। ਜੇ ਫਿਰ ਅੱਜ ਆਏ ਆ, ਫਿਰ ਅੱਜ ਇਹੀ ਕਹਿ ਰਹੇ ਕਿ ਅੱਧੇ ਘੰਟੇ ਤੱਕ ਠੀਕ ਹੋ ਜਾਊਗਾ।
ਠੀਕ ਹੈ।
ਹੁਣ ਜਦੋਂ ਤੱਕ ਠੀਕ ਨਹੀਂ ਹੁੰਦਾ, ਅਸੀਂ ਇੱਥੇ ਬੈਠੇ ਹਾਂ, ਬਗੈਰ ਠੀਕ ਕਰਾਏ ਨਹੀਂ ਜਾਵਾਂਗੇ।
ਕੀ ਕਹਿੰਦੇ, ਹੁਣ 1 ਘੰਟੇ ਦਾ, 1.5 ਘੰਟੇ ਦਾ ਟਾਈਮ ਸੀ, ਹੁਣ ਲਗਾਤਾਰ ਧੁੱਪ ਦੇ ਵਿੱਚ ਬੈਠੇ ਹੋ, ਪਸੀਨਾ ਇੰਨਾ ਆ ਰਿਹਾ ਹੁਣ।
ਮੈਡਮ, ਸਾਨੂੰ ਨਾ ਕੱਲ ਵੀ ਆਏ ਸੀ, ਸਾਡੇ ਵੱਡੇ ਕੌਂਸਲ ਸਾਹਿਬ ਸਾਡੇ ਨਾਲ ਆਏ ਸੀ। ਕੱਲ ਦਾ ਸਾਨੂੰ 1 ਘੰਟਾ ਕਹਿ ਰਹੇ ਸੀਗੇ। ਇਹ ਤੁਹਾਨੂੰ ਕਹਿ ਰਹੇ ਕੰਪਲੇਂਟ ਅਜੇ ਹੁਣੇ ਪਾਈ ਹੈ। ਅਗਰ ਇਹਨਾਂ ਨੂੰ ਪੁੱਛੋ, ਅਸੀਂ ਕੱਲ ਨਹੀਂ ਆਏ? ਕੱਲ ਅਸੀਂ ਆਏ। ਕੱਲ ਤੋਂ ਲੈ ਕੇ ਹੁਣ ਵੀ ਜਦੋਂ ਸਵੇਰੇ ਅਸੀਂ ਆਏ, ਸਵੇਰੇ ਵੀ ਇਹਨਾਂ ਨੇ ਕਿਹਾ ਕਿ ਅੱਧੇ ਘੰਟੇ ਤੁਹਾਡੀ ਲਾਈਟ ਸਹੀ ਹੋ ਜਾਊਗੀ। ਸਾਨੂੰ ਇੱਥੇ ਬੈਠੇ ਨੂੰ 1.5 ਘੰਟੇ ਤੋਂ ਉੱਪਰ ਹੋ ਚੁੱਕਾ ਹੈ ਤੇ ਅੱਧਾ ਘੰਟਾ ਹਜੇ ਤੱਕ ਨਹੀਂ ਹੋਇਆ। ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿੱਦਾਂ ਕੰਮ ਕਰ ਰਹੇ ਨੇ। ਸਾਡੇ ਨਾ 3 ਦਿਨ ਤੋਂ ਉੱਥੇ ਪਾਣੀ ਨਹੀਂ ਆ ਰਿਹਾ, ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ। ਬੰਦਾ ਉਹ 'ਚ ਰਹਿ ਸਕਦਾ ਪਰ ਪਾਣੀ ਬਿਨਾਂ ਨਹੀਂ ਰਹਿ ਸਕਦਾ। ਬਹੁਤ ਮਾੜਾ ਹਾਲ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਸਰ, ਕੀ ਕਹਿਣਾ ਚਾਹੋਗੇ? ਹੁਣ ਦੇਖੋ ਧੁੱਪ ਦੇ ਵਿੱਚ ਬੈਠੇ ਆ, ਪ੍ਰੋਟੈਸਟ ਵੀ ਕਰ ਲਿਆ, ਕੰਪਲੇਂਟ ਵੀ ਦੇ ਚੁੱਕੇ ਆ, ਹੱਲ ਜੇ ਨਹੀਂ ਹੋਇਆ ਫਿਰ ਕੀ ਕਰੂੰਗੇ?
ਜੇ ਹੱਲ ਨਹੀਂ ਹੋਇਆ ਤੇ ਅਸੀਂ ਪੂਰੇ ਵਾਰਡ ਦੇ ਲੋਕਾਂ ਨੂੰ ਇਕੱਠਾ ਕਰਕੇ ਵੱਡੇ ਬਿਜਲੀ ਦਫ਼ਤਰ ਫੋਕਲ ਪੁਆਇੰਟ ਦੇ ਵਿੱਚ ਧਰਨਾ ਦੇਵਾਂਗੇ।
ਇਹਦੀ ਤਾਂ ਜਗ੍ਹਾ ਵੀ ਨਹੀਂ ਹੈ।
ਵੱਡੇ ਬਿਜਲੀ ਦਫ਼ਤਰ ਫੋਕਲ ਪੁਆਇੰਟ ਜਿੱਥੇ, ਉੱਥੇ
ਵੱਡੇ ਉੱਥੇ ਜਾਵਾਂਗੇ ਨਾ ਜੀ,
ਜੀ ਜੀ,
ਧਰਨਾ ਦੇਵਾਂਗੇ ਜੀ।
ਉੱਥੇ ਜਾਵਾਂਗੇ, ਤਾਂ ਹੀ ਤਾਂ ਘੱਟ ਜਾਣੇ ਬੈਠੇ ਜਗ੍ਹਾ।
ਓਕੇ ਓਕੇ।
ਹਾਂ, ਅਸੀਂ ਕੰਪਲੇਨ ਦੇਖੋ ਇਹਨਾਂ ਨੂੰ।
ਅਲਟੀਮੇਟਮ ਪਹਿਲਾਂ ਦੇ ਚੁੱਕੇ ਹੋ ਨਾ, ਦੱਸ ਚੁੱਕੇ ਕਿ ਬਈ ਸਾਡਾ ਇਹ ਪਲਾਨ ਇੱਥੇ ਤੱਕ ਚੱਲਦਾ ਪਿਆ।
ਹਾਂਜੀ ਹਾਂਜੀ ਹਾਂਜੀ। ਇਹਨਾਂ ਦੇ ਜੇਈ ਸਾਹਿਬ ਨੂੰ ਮੈਂ 3 ਦਿਨਾਂ ਤੋਂ ਫੋਨ ਕਰ ਰਿਹਾ, ਜਿਹੜੇ ਸੰਜੀਤ ਜੇਈ ਨੇ, ਉਹ ਫੋਨ ਹੀ ਨਹੀਂ ਰਿਸੀਵ ਕਰਦੇ।
ਜੀ ਜੀ,
ਉਹ ਕੰਮ ਕੀ ਕਰਨਗੇ, ਡਿਊਟੀ ਕੀ ਕਰਨਗੇ, ਜੇ ਉਹ ਪਬਲਿਕ ਦਾ ਫੋਨ ਹੀ ਨਹੀਂ ਚੱਕਣਗੇ?
ਬਿਲਕੁਲ।
ਨਾਲੇ ਉਹਨਾਂ ਕੋਲੇ ਮੇਰਾ ਨੰਬਰ ਸੇਵ ਹੈ ਪਰਸਨਲੀ, ਉਹ ਜਾਣਦੇ ਨੇ ਵੀ ਕਿ ਮੈਂ ਇਸ ਏਰੀਆ ਦੇ ਵਿੱਚ ਕੰਮ ਦੇਖਦਾ, ਫਿਰ ਵੀ ਉਹ ਫੋਨ ਨਹੀਂ ਚੱਕ ਰਹੇ।
ਕਈ ਵਾਰ ਅਧਿਕਾਰੀ ਵੀ ਆਪਣਾ ਮਤਲਬ ਪੱਲਾ ਝਾੜ ਕੇ ਪਿੱਛੇ ਹੋ ਜਾਂਦੇ ਨੇ, ਇਹਦਾ ਕੀ ਕਾਰਨ ਸਮਝ ਰਹੇ ਹੋ?
ਇਹ ਜੀ ਬਸ ਜੋ ਵੀ ਹੈ ਇਹਨਾਂ ਦੀ ਜਿੱਦਾਂ ਵੀ ਚੱਲ ਰਿਹਾ ਕਾਰਗੁਜ਼ਾਰੀ ਹੈ ਤੇ ਕੁਝ ਕਿਹਾ ਹੀ ਨਹੀਂ ਜਾ ਸਕਦਾ ਜੀ।
ਜੀ, ਗਵਰਨਮੈਂਟ ਨੂੰ ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ ਨੂੰ ਖਾਸ ਕਰਕੇ, ਕਿਉਂਕਿ ਹਾਲਾਤ ਦੇਖੋ, ਗਰਮੀ ਤਾਂ ਵਧਣੀ ਵਧਣੀ ਹੈ, ਗਲੋਬਲ ਵਾਰਮਿੰਗ ਤਾਂ ਹੋ ਹੀ ਰਹੀ ਹੈ।
ਦੇਖੋ, ਗਵਰਨਮੈਂਟ ਜਿਹੜੀ ਹੈ ਉਹ ਤਾਂ ਸ਼ਰਾਬੀਆਂ ਦੀ ਗਵਰਨਮੈਂਟ ਹੈ। ਸੀਐਮ ਸਾਹਿਬ ਵੀ ਸ਼ਰਾਬੀ ਨੇ, ਉਹਨਾਂ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੂੰਗਾ। ਮੈਂ ਤਾਂ ਇਹ ਕਰਮਚਾਰੀ ਜਿਹੜੇ ਉਹਨਾਂ ਨੂੰ ਹੀ ਕਹਿਣਾ ਚਾਹੂੰਗਾ ਵੀ ਤੁਸੀਂ ਕੰਮ ਕਰਨੇ ਸ਼ੁਰੂ ਕਰ ਦਿਓ। ਉਸ ਸ਼ਰਾਬੀ ਦੀ ਗੱਲਾਂ ਚ ਨਾ, ਉਹਨੇ ਕੁਝ ਨਹੀਂ ਕਹਿਣਾ ਜੀ, ਉਹਨੂੰ ਕੋਈ ਮਤਲਬ ਨਹੀਂ ਹੈ ਪੰਜਾਬ ਤੱਕ। ਉਹਨੂੰ ਤਾਂ ਜਿੱਦਾਂ ਕੇਜਰੀਵਾਲ ਚਾਬੀ ਉਹਦੀ ਘੁਮਾਉਂਦਾ ਉਦਾਂ ਉਹ ਕਰਦਾ, ਉਹਨੂੰ ਕੋਈ ਮਤਲਬ ਨਹੀਂ।
ਮੋੜ ਤੋਂ ਤੁਸੀਂ ਦੇਖ ਸਕਦੇ ਹੋ, ਅਜੇ ਹੋਰ ਜੇ ਲੇਡੀਜ਼ ਨੇ ਜਿੰਨੇ ਪਰੇਸ਼ਾਨ ਹੋਏ ਆ, ਉਧਰ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ ਸਾਡੇ ਆ ਰਹੇ ਨੇ ਜੀ।
ਆ ਕੇ ਬਾਹਰ ਉਹ ਸਾਰੀਆਂ ਭੈਣਾਂ ਸਾਡੀਆਂ ਆ ਰਹੀਆਂ ਨੇ।
ਸੋ ਲੇਡੀਜ਼ ਜੋ ਕਿ ਘਰ ਦੇ ਵਿੱਚ ਰਹਿੰਦੇ ਨੇ, ਕਿਤੇ ਨਾ ਕਿਤੇ ਬੰਦੇ ਤਾਂ ਕੰਮ ਤੇ ਚਲੇ ਜਾਂਦੇ ਨੇ, ਕੀ ਪ੍ਰੋਬਲਮ ਫੇਸ ਕਰ ਰਹੇ ਹੋ ਹੁਣ ਤੱਕ?
ਮੈਡਮ ਜੀ, ਪਰਸੋਂ ਦੀ ਲਾਈਟ ਦੀ ਇੰਨੀ ਸਾਡੇ ਹਰ ਸਾਲ ਦੀ ਪ੍ਰੋਬਲਮ ਹੈਗੀ ਹੈ ਲਾਈਟ ਦੀ।
ਜੀ।
ਪਰਸੋਂ ਦੇ ਅਸੀਂ ਕੰਪਲੇਂਟਾਂ ਪਾ ਪਾ ਥੱਕ ਚੁੱਕੇ ਹਾਂ। ਲਾਈਟ ਡਿਮ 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 ਹੋ ਰਹੀ।
3-4 ਸਾਲ ਤੋਂ ਅਸੀਂ ਦੇਖ ਰਹੇ ਇਸ ਏਰੀਆ ਦੇ ਵਿੱਚ ਨਾ ਪੌਪਕੌਰਨ ਵਾਂਗੂ ਨਾ ਟਰਾਂਸਫਾਰਮ ਜਿਹੜੇ ਫਟਦੇ ਹੀ ਰਹਿੰਦੇ ਨੇ।
ਹਾਂਜੀ, ਇੱਥੇ ਹੁੰਦਾ ਹੀ ਰਹਿੰਦਾ ਵਾ ਇਹ ਤਾਂ ਮਹੀਨੇ ਬਾਅਦ, 15 ਦਿਨ ਬਾਅਦ।
ਜੀ।
ਟਰਾਂਸਫਾਰਮ ਇੰਨੇ ਹੈ ਨਹੀਂ। ਤਾਰਾਂ ਦਾ ਤੁਸੀਂ ਜਾ ਕੇ ਮੁਹੱਲੇ 'ਚ ਦੇਖੋ, ਤਾਰਾਂ ਦਾ ਵੀ ਬਹੁਤ ਜ਼ਿਆਦਾ ਜਾਲ ਆ, ਨਾ ਕੋਈ ਅਲਮਾਰੀਆਂ ਉੱਚੀਆਂ ਨੇ, ਮਤਲਬ ਕਿ ਲਾਈਟ ਦਾ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਮੈਂ ਮਮਤਾ, ਭਰਪੂਰ ਨਗਰ, ਪੁਨੀਤ ਨਗਰ ਚੋਂ। ਸਾਨੂੰ 3 ਦਿਨ ਹੋ ਗਏ ਖੱਜਲ ਖਰਾਬ ਹੋ ਗਏ। ਪਰਸੋਂ ਰਾਤੀ ਅਸੀਂ 12 ਵਜੇ ਆ ਕੇ ਬਿਜਲੀ ਵਾਲੇ ਨੂੰ ਲੈ ਕੇ ਗਏ ਹਾਂ, ਫੇਸ ਠੀਕ ਕਰਵਾਇਆ ਵਾ। ਕੌਂਸਲਰ ਸਾਹਿਬ ਸਾਡੇ ਨਾਲ ਰਾਤੀ 12 ਵਜੇ ਤੱਕ, 2 ਵਜੇ ਤੱਕ ਘੁੰਮ ਰਹੇ ਨੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਜੀ, ਕਿਹੜੇ ਕਿਹੜੇ ਏਰੀਆ ਨੂੰ ਸਪੈਸੀਫਿਕ ਕਵਰ ਕਰਕੇ
ਪੁਨੀਤ ਨਗਰ ਜੀ, ਨਿਊ ਪੁਨੀਤ ਨਗਰ ਜੀ, ਨੈਸ਼ਨਲ ਕਲੋਨੀ ਜੀ, ਇਹ ਭਰਪੂਰ ਨਗਰ ਜੀ।
ਜੀ, ਇਹ ਚਾਰ ਇਲਾਕੇ ਦੇ ਵਿੱਚ 3 ਦਿਨਾਂ ਤੋਂ ਆਹੀ ਹਾਲ।
ਮੈਡਮ, ਬਹੁਤ ਬੁਰਾ ਹਾਲ ਹੈ। ਦੇਖੋ ਜੀ, ਸਕੂਲ 'ਚ ਬੱਚੇ ਵੀ ਨਹੀਂ ਗਏ, ਖਾਣਾ ਸਭ ਦਾ ਖਰਾਬ ਹੋ ਰਿਹਾ, ਕਿਸੇ ਦਾ ਫਰਿੱਜ ਸੜ ਗਿਆ, ਏਸੀ ਸੜ ਗਿਆ ਵਾ, ਪੰਖੇ ਸੜ ਗਏ ਆ। ਇੰਨੀ ਦਿੱਕਤ ਹੈ ਨਾ, ਇਸ ਏਰੀਆ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਹਾਰ ਕੇ ਇੱਥੇ ਬੈਠਣ ਨੂੰ ਮਜਬੂਰ।
ਕੀ ਕਰੀਏ, ਸੁਣ ਹੀ ਨਹੀਂ ਰਹੇ ਜੀ। ਜਦੋਂ ਆਓ ਜੀ ਇਹਨਾਂ ਕੋਲ ਜੀ, ਅਸੀਂ ਜੀ ਐਮਐਲਏ ਦਾ ਕੰਮ ਕਰ ਰਹੇ ਹਾਂ ਜੀ, ਅਸੀਂ ਬਿਜੀ ਬਹੁਤ ਹਾਂ, ਇਹ ਸਾਨੂੰ ਇਹ ਸੁਣਨ ਨੂੰ ਮਿਲ ਰਿਹਾ।
ਜੀ ਮੈਮ, ਮੇਰੀ ਨਾਲ ਹਲੇ ਗੱਲ ਹੋਈ ਇਹਨਾਂ ਨਾਲ ਹਨਾ, ਤੇ ਇਹਨਾਂ ਨਾਲ ਹਲੇ ਕੁਛ ਦੇਰ ਪਹਿਲਾਂ ਗੱਲ ਹੋਈ ਆ। ਆਏ ਮੇਰੇ ਕੋਲ ਐਪਰੋਕਸੀਮੇਟਲੀ ਘੰਟੇ ਪਹਿਲਾਂ। ਇਹ ਕਹਿੰਦੇ ਸਾਡੇ ਪੁਨੀਤ ਨਗਰ ਦੀ ਕੰਪਲੇਂਟ ਹੈ ਜੀ। ਮੈਂ ਕਿਹਾ ਕੋਈ ਨਾ ਜੀ, ਮੈਂ ਕਰਾ ਦਿੰਦਾ ਚੈੱਕ, ਕੰਪਲੇਂਟ ਨੰਬਰ ਦਿਓ ਆਪਣਾ। ਠੀਕ ਹੈ, ਕੰਪਲੇਂਟ ਨੰਬਰ ਨੋਟ ਕੀਤਾ ਇਹਨਾਂ ਨੂੰ। ਮੈਂ ਕਿਹਾ, ਇਹਨਾਂ ਨੇ ਆ ਕੇ, ਮੈਂ ਕਿਹਾ ਹਲੇ ਲੱਗਿਆ ਨਾ ਸਟਾਫ ਲੱਗਿਆ ਹੋਇਆ ਲੇਡੀ ਕਿਤੇ ਪੁਨੀਤ ਨਗਰ 5 ਨੰਬਰ ਗਲੀ 'ਚ, ਕਹਿੰਦਾ ਪੁਨੀਤ ਨਗਰ 3 ਨੰਬਰ ਗਲੀ ਆ। ਫਿਰ ਉਹ ਕਹਿ ਰਹੇ ਆ ਕਿ ਵੀ ਆਪਣਾ ਅਸੀਂ ਹੁਣ ਬਾਹਰ ਪ੍ਰੋਟੈਸਟ ਕਰਨ ਲੱਗੇ। ਮੈਂ ਕਿਹਾ ਜੀ ਇਹਦਾ ਤਾਂ ਕੋਈ ਉਹ ਨਹੀਂ ਹੈ, ਸਾਨੂੰ ਟਾਈਮ ਦਿਓ। ਹੁਣ ਤੁਸੀਂ ਇੱਕ ਸਿੱਧਾ ਹੁਣੀ ਕੰਪਲੇਂਟ ਅਗਰ ਮੇਰੇ ਕੋਲ ਪਾਈ ਹੈ, ਇਹ ਕਹਿੰਦੇ ਅਸੀਂ ਹਫਤੇ ਦੀ ਕੰਪਲੇਂਟ ਪਾ ਰਹੇ। ਮੇਰੇ ਕੋਲ ਹਫਤੇ ਦੀ ਕੋਈ ਡਿਟੇਲ ਹੀ ਨਹੀਂ ਹੈ ਕਿ ਮੈਂ ਨੰਬਰ ਦੇਣੇ ਡਿਟੇਲ ਕਰ ਲਈ।
ਡਿਟੇਲ ਕੱਢ ਕੇ ਹੁਣ ਦੇ ਸਕਦੇ ਹੋ, ਕਿੰਨੇ ਦਿਨ ਦੀ ਡਿਟੇਲ ਹੈ ਤੁਹਾਡੇ ਕੋਲ?
ਨਹੀਂ, ਮੇਰੇ ਕੋਲ ਸਿਰਫ ਇਹਨਾਂ ਨੇ ਕੱਲ੍ਹ ਹੀ ਕੰਪਲੇਂਟ ਪਾਈ ਸੀ, ਕੱਲ੍ਹ ਹੀ ਪਾਈ ਸੀਗੀ ਮੇਰੇ ਕੋਲ।
ਸਿਰਫ ਕੱਲ੍ਹ ਹੀ ਕੰਪਲੀਟ ਪਾਈ ਹੈ। ਜਿਹੜੀ ਇਹ ਗੱਲ ਕਰਦੇ ਹਫਤੇ ਦੀ, 10 ਦਿਨ ਦੀ, 3 ਦਿਨ ਦੀ,
ਹਾਂ, ਉਹ ਨਹੀਂ ਮੈਮ, ਇਹ ਨਾ ਗਰਮੀ ਕਰਕੇ ਨਾ ਫਿਊਜ਼ ਉੜਦੇ ਆ, ਤੇ ਹੁਣ ਇਹ ਤਾਂ ਨਹੀਂ ਹੈਗੀ ਕਿ ਰੈਗੂਲਰਲੀ ਲਾਈਟ ਬੰਦ ਹੋਣੀ ਆ। ਇਹ ਤਾਂ ਉਹ ਨਹੀਂ ਪਤਾ, ਜੇ ਰੈਗੂਲਰ ਲਾਈਟ ਬੰਦ ਹੁੰਦੀ ਤਾਂ ਇਸ ਪਤਾ ਕਾਫੀ ਇੱਥੇ ਹੋ ਜਾਣਾ ਸੀਗਾ।
ਵੋਲਟੇਜ ਅਪ ਡਾਊਨ ਤਾਂ ਦੇਖੋ ਕਰਮਚਾਰੀ ਦੀ।
ਉਹ ਤਾਂ ਹੁੰਦੀ ਹੈ ਮੈਮ, ਐਕਚੁਅਲੀ ਨਾ ਹੁਣ ਗਰਮੀ ਆ, ਗਰਮੀ ਕਰਕੇ ਨਾ ਲੋਡ ਜ਼ਿਆਦਾ ਪੈਂਦਾ ਤੇ ਫੇਸ ਉੜਦੇ ਉੜਦੇ ਨੇ, ਉੜਦੇ ਕਿ ਲਾਈਨਮੈਨ ਕੰਮ ਕਰਦੇ ਨੇ, ਲਾ ਕੇ ਆਉਂਦੇ ਨੇ। ਹੁਣ ਲਾਸਟ 2-3 ਦਿਨਾਂ ਤੋਂ ਬਹੁਤ ਜ਼ਿਆਦਾ ਗਰਮੀ ਆ, ਮੁੰਡੇ ਕਿਤੇ ਬਹੁਤ ਆਪਣਾ ਕੰਮ ਕਰ ਰਹੇ ਨੇ, ਆਪਣੀ ਜਗ੍ਹਾ ਸਹੀ ਨੇ, ਤੇ ਹੁਣ ਇਹਨਾਂ ਦਾ ਕੋਈ ਦੁਬਾਰਾ ਫੇਸ ਉੜਿਆ ਹੋਣਾ ਵਾ। ਹੁਣ ਇਹਨਾਂ ਨੇ ਕੰਪਲੇਂਟ ਪਾਈ ਹੈ ਤੇ ਇਸ ਤੋਂ ਬਾਅਦ ਇਹ ਕਹਿੰਦੇ ਕਿ ਸਾਡੀ ਕੰਪਲੇਂਟ ਕੀਤੀ ਨਹੀਂ। ਇਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਘੰਟੇ ਤੱਕ ਦਾ ਵੇਟ ਕਰ ਲਓ, ਮੈਂ ਚੈੱਕ ਕਰਵਾ ਦਿੰਦਾ। ਇਹਨਾਂ ਨੇ ਆਪਣਾ ਵੇਟ ਕਰਨਾ ਸ਼ੁਰੂ ਕਰਤਾ ਵੀ ਹੁਣ ਸਾਨੂੰ ਵੀ ਤਾਂ ਕੰਮ ਕਰਨ ਲਈ ਟਾਈਮ ਚਾਹੀਦਾ ਹੈ ਨਾ ਉਸ ਚੀਜ਼ ਨੂੰ। ਇਹਨਾਂ ਨੂੰ ਕਿਹਾ ਵੀ ਵੇਟ ਕਰ ਲਓ, ਉਹ ਕਹਿੰਦੇ ਵੇਟ ਕਰਨਾ। ਮੈਂ ਠੀਕ ਆ ਸਰ, ਤੁਹਾਡੀ ਮਰਜ਼ੀ, ਇਹਦੇ ਗੱਲ ਮੈਂ ਕੁਛ ਨਹੀਂ ਕਿਹਾ। ਫਿਰ ਇਹਨਾਂ ਨੂੰ ਹਾਲੇ ਘੰਟੇ ਦਾ ਟਾਈਮ ਦਿੱਤਾ, ਹਾਲੇ ਇਹਨਾਂ ਦੇ ਏਰੀਆ 'ਚ ਹੀ ਲੱਗੇ ਨੇ 5 ਨੰਬਰ ਗਲੀ 'ਚ, ਹੁਣ ਇਸ ਤੋਂ ਬਾਅਦ 3 ਨੰਬਰ ਗਲੀ 'ਚ ਜਾਣਗੇ। ਕੋਈ ਟਾਈਮ ਤਾਂ ਲੱਗਦਾ ਹੀ ਹੈ, ਹੁਣ ਇਹ ਤਾਂ ਹੈ ਨਹੀਂ ਆਪਣੇ ਮਸ਼ੀਨ ਲੱਗੀ ਹੋਈ ਹੈ ਬੰਦਿਆਂ ਦੀ। ਗਰਮੀ ਉਹ ਤੋਂ ਬੰਦੇ ਆਪਣੇ ਕੋਲ ਲਾਈਨਮੈਨ ਕੰਮ ਕਰਦੇ ਨੇ, ਔਖਾ ਹੁੰਦਾ, ਦਿੱਕਤ ਸਭ ਨੂੰ ਹੁੰਦੀ ਹੈ। ਤੇ ਸਮਝਦੇ ਅਸੀਂ ਇਹਨਾਂ ਦੀ ਪ੍ਰੋਬਲਮ ਨੂੰ, ਬਟ ਇਹ ਵੀ ਸਮਝਣ ਉਸ ਚੀਜ਼ ਤੇ ਕਿ ਸਾਨੂੰ ਟਾਈਮ ਦਿਓ, ਏਟੀਮੇਟ ਥੋੜ੍ਹਾ ਟਾਈਮ ਦਿੱਤਾ। ਹਾਲੇ ਇਹਨੂੰ ਲਾਈਨਮੈਨ ਨੂੰ ਕਿਹਾ ਹੋਇਆ ਮੈਂ, ਅਸੀਂ ਲੱਗਿਆ ਹੋਇਆ ਵਾ,
ਉੱਪਰੋਂ ਹੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਲਾਈਟ ਨਾ ਹੋਵੇ ਤਾਂ ਤੁਸੀਂ ਜ਼ਿੰਦਗੀ ਆਪਣੀ ਸਮਝ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਪਾਣੀ ਵੀ ਨਾ ਆਵੇ ਉਸ ਤੋਂ ਉੱਪਰ ਤਾਂ ਜ਼ਿੰਦਗੀ ਜੀਣੀ ਕਿਵੇਂ ਹੈ ਆਪਾਂ? ਸੋ ਕੀ ਕਹੋਗੇ ਇਸ ਨੂੰ ਦੇਖ ਕੇ? ਜੇ ਤੁਹਾਡੇ ਇਲਾਕੇ ਦੇ ਵਿੱਚ ਸੇਮ ਹੀ ਸਿਚੁਏਸ਼ਨ ਹਾਲਾਤ ਨੇ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Headlines24.